ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਅਤੇ ਮੈਂ ਹਾਂ ਕੁਲਬੀਰ ਕੌਰ। ਅੱਜ ਆਪਾਂ ਪੰਜਾਬੀ ਵਿਰਾਸਤ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਬਾਰੇ ਗੱਲ ਕਰਾਂਗੇ, ਜਿਨ੍ਹਾਂ ਨੇ ਆਪਣੇ ਜੀਵਨ ਸੰਘਰਸ਼ ਨਾਲ ਪੰਜਾਬੀ ਵਿਰਾਸਤ ਨੂੰ ਨਵੀਂ ਪਛਾਣ ਦਿੱਤੀ। ਉਹਨਾਂ ਦੀ ਬਹਾਦਰੀ, ਸਮਰਪਣ ਅਤੇ ਸੂਝ-ਬੂਝ ਨੇ ਸਿੱਖ ਰਾਜ ਨੂੰ ਮਜ਼ਬੂਤ ਕੀਤਾ ਅਤੇ ਪੰਜਾਬੀਅਤ ਦੀ ਸ਼ਾਨ ਵਧਾਈ। ਤਾਂ ਆਓ ਚੱਲੀਏ ਇਸ ਸਫ਼ਰ ਤੇ, ਜਿਸ ਵਿੱਚ ਅਸੀਂ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਜੀਵਨ ਬਾਰੇ ਜਾਣਨ ਤੋਂ ਇਲਾਵਾ ਇਹ ਵੀ ਜਾਣਾਂਗੇ ਕਿ ਉਹਨਾਂ ਦੇ ਵਡੇਰਿਆਂ ਦਾ ਸਿੱਖ ਰਾਜ ਵਿੱਚ ਕੀ ਯੋਗਦਾਨ ਸੀ, ਕਿਵੇਂ ਸੱਤ ਸਾਲ ਦੀ ਉਮਰ ਵਿੱਚ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ, ਚੌਦਾਂ ਸਾਲ ਦੀ ਉਮਰ 'ਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਵਿੱਚ ਭਰਤੀ ਹੋ ਜਾਂਦੇ ਹਨ। ਉਹਨਾਂ ਦੇ ਨਾਮ ਨਾਲ ਨਲੂਆ ਸ਼ਬਦ ਕਿਵੇਂ ਲੱਗਾ ਅਤੇ ਕਿਵੇਂ ਸੋਲਾਂ ਸਾਲ ਦੀ ਉਮਰ 'ਚ ਕਸੂਰ ਜਿੱਤ ਕੇ ਖਾਲਸਾ ਰਾਜ ਦੇ ਘੇਰੇ ਨੂੰ ਵਿਸ਼ਾਲ ਕੀਤਾ। ਕਹਿੰਦੇ ਹਨ ਕਿ ਮੁਲਤਾਨ ਦੀ ਜੰਗ ਵਿੱਚ ਇੱਕ ਬੰਬ ਹਮਲੇ ਨਾਲ ਇਹ ਜਰਨੈਲ ਅਧਮੋਇਆ ਹੋ ਗਿਆ ਅਤੇ ਲੋਕ ਕਹਿਣ ਲੱਗ ਪਏ ਕਿ ਇਹ ਹੁਣ ਨਹੀਂ ਉੱਠਦਾ, ਪਰ ਉਸ ਸ਼ੇਰ ਬਹਾਦਰ ਜਰਨੈਲ ਨੇ ਹਿੰਮਤ ਨਹੀਂ ਹਾਰੀ, ਉੱਠਿਆ, ਦੁਬਾਰਾ ਲੜਿਆ ਅਤੇ ਪਿਸ਼ੌਰ ਤੇ ਜਮਰੌਦ ਨੂੰ ਫਤਿਹ ਕੀਤਾ। ਇਤਿਹਾਸ ਗਵਾਹ ਹੈ ਕਿ ਜਿਸ ਦਰਾ ਖੈਬਰ ਨੂੰ ਪੂਰੀ ਦੁਨੀਆ ਜਿੱਤਣ ਵਾਲਾ ਸਿਕੰਦਰ ਵੀ ਜਿੱਤ ਨਹੀਂ ਸਕਿਆ ਅਤੇ ਅਮਰੀਕਾ ਵਰਗੇ ਦੇਸ਼ਾਂ ਦੇ ਵੀ ਪੈਰ ਨਹੀਂ ਲੱਗ ਸਕੇ, ਉਸ ਨੂੰ ਹੁਣ ਤੱਕ ਇੱਕੋ ਹੀ ਬੰਦੇ ਨੇ ਜਿੱਤਿਆ ਤੇ ਉਹ ਸੀ ਸਰਦਾਰ ਹਰੀ ਸਿੰਘ ਨਲੂਆ, ਜਿਸ ਦੇ ਨਾਮ ਤੋਂ ਕਾਬਲ ਕੰਧਾਰ ਦੀਆਂ ਕੰਧਾਂ ਕੰਬਦੀਆਂ ਸੀ। ਅਜਿਹੇ ਯੋਧੇ ਸੰਸਾਰ ਵਿੱਚ ਵਿਰਲੇ ਹੀ ਹੁੰਦੇ ਹਨ, ਜਿਨ੍ਹਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਅਮਰ ਹੋ ਜਾਂਦਾ ਹੈ। ਸੰਸਾਰ ਦੇ ਇਸ ਮਹਾਨ ਯੋਧੇ ਦਾ ਜਨਮ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਗੁਜਰਾਂਵਾਲਾ ਵਿਖੇ ਸਰਦਾਰ ਗੁਰਚਰਨ ਸਿੰਘ ਜੀ ਦੇ ਘਰ ਮਾਤਾ ਧਰਮ ਜੀ ਦੀ ਕੁੱਖੋਂ ਹੋਇਆ। ਉਹਨਾਂ ਦੇ ਪਰਿਵਾਰ ਦਾ ਪਿਛੋਕੜ ਗੁਰਸਿੱਖੀ ਦੇ ਨਾਲ-ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਜੁੜਿਆ ਹੋਇਆ ਸੀ। ਉਹਨਾਂ ਦੇ ਦਾਦਾ ਜੀ ਸਰਦਾਰ ਨਾਰਾਇਣ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦੇ ਨਾਲ ਮੈਦਾਨੇ ਜੰਗ ਵਿੱਚ ਜੂਝਦੇ ਰਹੇ ਅਤੇ ਅੱਗੋਂ ਉਸ ਦਾ ਪੁੱਤਰ ਸਰਦਾਰ ਗੁਰਦਿਆਲ ਸਿੰਘ ਸ਼ੇਰੇ ਪੰਜਾਬ ਦੇ ਪਿਤਾ ਸਰਦਾਰ ਮਹਾਂ ਸਿੰਘ ਦੇ ਨਾਲ ਜੰਗੀ ਜੌਹਰ ਦਿਖਾਉਂਦਾ ਰਿਹਾ। ਇਸ ਤਰ੍ਹਾਂ ਸਰਦਾਰ ਹਰੀ ਸਿੰਘ ਦਾ ਪਰਿਵਾਰ ਮੁੱਢ ਤੋਂ ਹੀ ਸ਼ੇਰੇ ਪੰਜਾਬ ਦੇ ਪਰਿਵਾਰ ਨਾਲ ਸਾਂਝ ਰੱਖਦਾ ਆ ਰਿਹਾ ਸੀ। ਸਰਦਾਰ ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲੋਂ ਉਮਰ ਵਿੱਚ ਗਿਆਰਾਂ ਸਾਲ ਛੋਟੇ ਸਨ।
ਜਿਸ ਵਕਤ ਸਰਦਾਰ ਹਰੀ ਸਿੰਘ ਨਲੂਆ ਦੀ ਉਮਰ ਸੱਤ ਸਾਲ ਦੀ ਸੀ, ਮੌਤ ਹੋ ਜਾਂਦੀ ਹੈ ਅਤੇ ਮਾਤਾ ਧਰਮ ਕੌਰ ਜੀ ਬੱਚੇ ਨੂੰ ਲੈ ਕੇ ਆਪਣੇ ਪੇਕੇ ਪਿੰਡ ਚਲੇ ਜਾਂਦੇ ਹਨ। ਇਸ ਤਰ੍ਹਾਂ ਨਾਨਕਿਆਂ ਦੇ ਘਰ ਕੌਮ ਦੇ ਇਸ ਜਰਨੈਲ ਦਾ ਪਾਲਣ ਪੋਸ਼ਣ ਹੋਇਆ ਅਤੇ ਬਚਪਨ ਵਿੱਚ ਹੀ ਸ਼ਸਤਰ ਵਿੱਦਿਆ ਵੀ ਸਿੱਖ ਲਈ। ਮਾਂ ਚਾਹੁੰਦੀ ਸੀ ਕਿ ਵਡੇਰਿਆਂ ਦੀ ਤਰ੍ਹਾਂ ਹਰੀ ਸਿੰਘ ਨੂੰ ਵੀ ਬਹਾਦਰ ਯੋਧਾ ਬਣਾਇਆ ਜਾਵੇ। ਇਸ ਲਈ ਉਹਨਾਂ ਉਸ ਨੂੰ ਗੱਤਕਾਬਾਜ਼ੀ ਅਤੇ ਸ਼ਸਤਰ ਵਿੱਦਿਆ ਦਾ ਉੱਚ ਗਿਆਨ ਦਿਵਾਇਆ। ਉਹਨਾਂ ਨੇ ਆਪਣੇ ਬਚਪਨ ਵਿੱਚ ਹੀ ਗੁਰਸਿੱਖੀ ਦੀ ਪੜ੍ਹਾਈ ਦੇ ਨਾਲ-ਨਾਲ ਫਾਰਸੀ ਅਤੇ ਪਸ਼ਤੋ ਭਾਸ਼ਾ ਭਾਸ਼ਾ ਵੀ ਸਿੱਖ ਲਈ, ਕਿਉਂਕਿ ਇਹ ਭਾਸ਼ਾਵਾਂ ਵੀ ਆਸ-ਪਾਸ ਦੇ ਇਲਾਕਿਆਂ ਵਿੱਚ ਬੋਲੀਆਂ ਜਾਂਦੀਆਂ ਸਨ। ਸਰਦਾਰ ਹਰੀ ਸਿੰਘ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲ ਮਿਲਾਪ ਇਸ ਤਰ੍ਹਾਂ ਹੋਇਆ ਕਿ ਉਹਨਾਂ ਸਮਿਆਂ ਦੇ ਵਿੱਚ ਸ਼ੇਰੇ ਪੰਜਾਬ ਵੱਲੋਂ ਵਿਸਾਖੀ ਤੋਂ ਲੈ ਕੇ ਬਸੰਤ ਪੰਚਮੀ ਤੱਕ ਖਾਸ ਤਰ੍ਹਾਂ ਦੇ ਮੇਲੇ ਲਗਾਏ ਜਾਂਦੇ ਸੀ। ਉਹਨਾਂ ਮੇਲਿਆਂ ਦੇ ਵਿੱਚ ਸ਼ਸਤਰ ਵਿੱਦਿਆ ਦੇ ਮੁਕਾਬਲੇ ਹੁੰਦੇ ਸੀ ਤੇ ਜਿਹੜੇ ਸ਼ਸਤਰ ਵਿੱਦਿਆ ਦੀ ਸਿਖਲਾਈ ਪ੍ਰਾਪਤ ਚੰਗੇ ਨੌਜਵਾਨ ਹੁੰਦੇ, ਉਹਨਾਂ ਨੂੰ ਉਸ ਸਮੇਂ ਸ਼ੇਰੇ ਪੰਜਾਬ ਦੀ ਫੌਜ ਦੇ ਵਿੱਚ ਭਰਤੀ ਕੀਤਾ ਜਾਂਦਾ ਸੀ। ਚੌਦਾਂ ਸਾਲਾਂ ਦਾ ਸਰਦਾਰ ਹਰੀ ਸਿੰਘ ਸ਼ੇਰੇ ਪੰਜਾਬ ਵੱਲੋਂ ਲਗਾਏ ਗਏ ਮੇਲੇ ਵਿੱਚ ਸ਼ਸਤਰ ਵਿੱਦਿਆ ਦੇ ਕਰਤੱਵ ਦਿਖਾਉਣ ਆਉਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਉਸਨੇ ਇੰਨੀ ਵਧੀਆ ਸ਼ਸਤਰ ਵਿੱਦਿਆ ਦੀ ਪੇਸ਼ਕਾਰੀ ਕੀਤੀ ਜਿਸ ਨੇ ਮਹਾਰਾਜੇ ਨੂੰ ਮੋਹ ਲਿਆ ਅਤੇ ਉਸਨੇ ਆਪਣੇ ਗਲ ਵਿੱਚੋਂ ਸੋਨੇ ਦਾ ਕੈਂਠਾ ਲਾਹ ਕੇ ਇਨਾਮ ਵਜੋਂ ਇਸ ਬਹਾਦਰ ਯੋਧੇ ਦੇ ਗਲ ਵਿੱਚ ਪਾ ਦਿੱਤਾ। ਨਾਲ ਹੀ ਉਸਨੇ ਸਰਦਾਰ ਹਰੀ ਸਿੰਘ ਨੂੰ ਚੌਦਾਂ ਸਾਲ ਦੀ ਉਮਰ ਵਿੱਚ ਖਾਲਸਾ ਫੌਜ ਵਿੱਚ ਸ਼ਾਮਲ ਕਰਦਿਆਂ ਆਪਣਾ ਨਿੱਜੀ ਅੰਗ ਰੱਖਿਅਕ ਵੀ ਨਿਯੁਕਤ ਕਰ ਲਿਆ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਸੂਰ ਨੂੰ ਫਤਿਹ ਕੀਤਾ ਤਾਂ ਇਸ ਨੌਜਵਾਨ ਨੇ ਪੰਦਰਾਂ ਸਾਲ ਦੀ ਉਮਰ ਵਿੱਚ ਹੀ ਇਸ ਜੰਗ ਵਿੱਚ ਅਹਿਮ ਭੂਮਿਕਾ ਨਿਭਾਈ। ਫਿਰ ਇਸ ਨੂੰ ਸ਼ੇਰੇ ਪੰਜਾਬ ਆਪਣੀ ਨਿੱਜੀ ਫੌਜ ਦਾ ਫੌਜਦਾਰ ਬਣਾ ਦਿੰਦੇ ਨੇ। ਇੱਕ ਵਾਰ ਦੀ ਘਟਨਾ ਹੈ ਕਿ ਸ਼ੇਰੇ ਪੰਜਾਬ ਸ਼ਿਕਾਰ ਕਰਨ ਲਈ ਜੰਗਲ ਵਿੱਚ ਗਏ ਤੇ ਹਰੀ ਸਿੰਘ ਵੀ ਉਹਨਾਂ ਦੇ ਨਾਲ ਹੀ ਗਿਆ ਸੀ। ਉਸ ਸਮੇਂ ਸਾਹਮਣਿਓਂ ਸ਼ੇਰ ਨਿਕਲਦਾ ਹੈ। ਅਕਸਰ ਸ਼ੇਰ ਦਾ ਸ਼ਿਕਾਰ ਬਰਛੇ, ਨੇਜੇ ਜਾਂ ਫਿਰ ਬੰਦੂਕ ਦੇ ਨਾਲ ਕੀਤਾ ਜਾਂਦਾ ਸੀ, ਪਰ ਕੌਮ ਦੇ ਇਸ ਬਹਾਦਰ ਯੋਧੇ ਹਰੀ ਸਿੰਘ ਨੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਆਪਣੇ ਗਾਤਰੇ ਦੀ ਕਿਰਪਾਨ ਨਾਲ ਹੀ ਸ਼ੇਰ ਦਾ ਸ਼ਿਕਾਰ ਕਰ ਦਿੱਤਾ। ਉਸ ਸਮੇਂ ਸ਼ੇਰੇ ਪੰਜਾਬ ਨੇ ਹਰੀ ਸਿੰਘ ਨੂੰ ਆਪਣੇ ਗਲ ਨਾਲ ਲਾ ਕੇ ਕਿਹਾ ਕਿ ਤੂੰ ਮੇਰਾ ਰਾਜਾ ਨਲ ਹੈ, ਜਿੱਥੋਂ ਹਰੀ ਸਿੰਘ ਦੇ ਨਾਮ ਨਾਲ ਨਲੂਆ ਸ਼ਬਦ ਲੱਗ ਗਿਆ, ਕਿਉਂਕਿ ਕਦੇ ਰਾਜੇ ਨਲ ਨੇ ਵੀ ਬਿਨਾਂ ਨੇਜੇ ਤੋਂ ਸ਼ੇਰ ਦਾ ਸ਼ਿਕਾਰ ਕੀਤਾ ਸੀ। ਸ਼ੇਰੇ ਪੰਜਾਬ ਵੱਲੋਂ ਸਰਦਾਰ ਹਰੀ ਸਿੰਘ ਦੇ ਨਾਮ ਨਾਲ ਨਲੂਆ ਸ਼ਬਦ ਜੋੜ ਦਿੱਤਾ ਗਿਆ ਅਤੇ ਉਸ ਦਾ ਖਾਲਸਾ ਰਾਜ ਵਿੱਚ ਮਾਣ ਸਨਮਾਨ ਵੀ ਵੱਧ ਗਿਆ।
ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਦੋ ਜਗੀਰਾਂ ਦਿੱਤੀਆਂ ਜਾਂਦੀਆਂ ਸੀ। ਸਮੇਂ ਨਾਲ ਇਸ ਦੀ ਜਗੀਰ ਦੇ ਵਿੱਚ ਵੀ ਵਾਧਾ ਕੀਤਾ ਗਿਆ। ਆਮਦਨ ਅਖੀਰ ਨੌ ਲੱਖ ਨੌ ਹਜ਼ਾਰ ਰੁਪਏ ਸਾਲਾਨਾ ਤੱਕ ਸੀ। ਕੌਮ ਦਾ ਇਹ ਜਰਨੈਲ ਪੈਸੇ ਦਾ ਕੀ ਕਰਦਾ ਹੈ ਕਿ ਅੱਧੀ ਜਗੀਰ ਦੀ ਜਿਹੜੀ ਰਕਮ ਹੁੰਦੀ, ਉਹ ਗੁਰੂ ਧਾਮਾਂ ਦੀ ਸੇਵਾ ਉੱਪਰ ਖਰਚ ਕਰ ਦਿੰਦਾ। ਤਰਨਤਾਰਨ ਸਾਹਿਬ ਦੀ ਸੇਵਾ ਕਰਵਾਈ ਗਈ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜਾ ਸੋਨੇ ਦਾ ਗੁੰਬਦ ਹੈ, ਉਹ ਵੀ ਸਰਦਾਰ ਹਰੀ ਸਿੰਘ ਨਲੂਆ ਜੀ ਵੱਲੋਂ ਬਣਾਇਆ ਗਿਆ। ਭਾਈ ਜੋਗਾ ਸਿੰਘ ਦਾ ਪਿਸ਼ਾਵਰ ਦੇ ਵਿੱਚ ਗੁਰਦੁਆਰਾ ਤਿਆਰ ਕੀਤਾ ਗਿਆ ਅਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੱਥਰ ਨੂੰ ਰੋਕ ਕੇ ਵਲੀ ਕੰਧਾਰੀ ਦਾ ਅਹੰਕਾਰ ਤੋੜਿਆ ਸੀ, ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਦੀ ਸੇਵਾ ਵੀ ਕਰਵਾਈ। ਇਸ ਤਰ੍ਹਾਂ ਸਰਦਾਰ ਹਰੀ ਸਿੰਘ ਨਲੂਆ ਨੇ ਬਹੁਤ ਸਾਰੇ ਗੁਰੂ ਧਾਮਾਂ ਦੀ ਸੇਵਾ ਕਰਵਾਈ। ਸ਼ੇਰੇ ਪੰਜਾਬ ਵੱਲੋਂ ਹਰ ਮੁਹਿੰਮ ਨੂੰ ਜਿੱਤਣ ਦਾ ਕਾਰਜ ਸਰਦਾਰ ਹਰੀ ਸਿੰਘ ਨਲੂਏ ਨੂੰ ਦਿੱਤਾ ਜਾਂਦਾ ਸੀ। ਇਸੇ ਤਰ੍ਹਾਂ ਮੁਲਤਾਨ ਦੀ ਜੰਗ ਦੀ ਅਗਵਾਈ ਵੀ ਹਰੀ ਸਿੰਘ ਨਲੂਆ ਆਪ ਕਰ ਰਹੇ ਸਨ। ਪਤਾ ਲੱਗਾ ਕਿ ਮੁਲਤਾਨ ਦੇ ਕਿਲ੍ਹੇ ਦੀ ਫਸੀਲ ਨਹੀਂ ਟੁੱਟ ਰਹੀ, ਤਾਂ ਆਪਣੇ ਕਿਸੇ ਸਿਪਾਹੀ ਨੂੰ ਭੇਜਣ ਦੀ ਬਜਾਏ ਆਪ ਹਰੀ ਸਿੰਘ ਨਲੂਆ ਅਤੇ ਸਰਦਾਰ ਨਿਧਾਨ ਸਿੰਘ ਖੁਦ ਗਏ ਅਤੇ ਕਿਲ੍ਹੇ ਦੀ ਫਸੀਲ ਦੇ ਥੱਲੇ ਬਰੂਦ ਲਾਉਣਾ ਸ਼ੁਰੂ ਕਰ ਦਿੱਤਾ। ਤਾਂ ਉਸ ਸਮੇਂ ਮੁਜ਼ੱਫਰ ਖਾਨ ਦੇ ਪੁੱਤਰ ਅਫਜ਼ਲ ਖਾਨ ਨੇ ਉੱਪਰੋਂ ਅਗਨ ਹਾਂਡੀਆਂ ਸੁੱਟਵਾ ਦਿੱਤੀਆਂ। ਇੱਕ ਤਰ੍ਹਾਂ ਦੇ ਉਹਨਾਂ ਸਮਿਆਂ ਦੇ ਵਿੱਚ ਇਹ ਪੈਟਰੋਲ ਪੰਪ ਸੀ। ਤਾਂ ਅਜਿਹੇ ਵਿਸਫੋਟਕ ਹਮਲੇ ਵਿੱਚ ਇਹ ਜਰਨੈਲ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੱਕ ਇਹ ਖਬਰ ਪਹੁੰਚੀ ਤਾਂ ਉਹ ਆਪ ਫੌਜ ਲੈ ਕੇ ਉੱਥੇ ਜਾਂਦੇ ਹਨ ਅਤੇ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਇਲਾਜ ਲਈ ਹਕੀਮ ਨੂੰ ਉਚੇਚੇ ਤੌਰ ਤੇ ਸੱਦਿਆ ਜਾਂਦਾ ਹੈ। ਪਿੱਛੋਂ ਜਿੱਥੇ ਮੁਲਤਾਨ ਸਿੱਖ ਰਾਜ ਵਿੱਚ ਸ਼ਾਮਲ ਹੋ ਜਾਂਦਾ ਹੈ, ਉੱਥੇ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਦੁਬਾਰਾ ਠੀਕ ਹੁੰਦਿਆਂ ਤਕਰੀਬਨ ਛੇ ਮਹੀਨੇ ਦਾ ਵਕਤ ਲੱਗਦਾ ਹੈ। ਫਿਰ ਇਸ ਬਹਾਦਰ ਯੋਧੇ ਨੇ ਪਿਸ਼ਾਵਰ ਤੇ ਫਤਿਹ ਹਾਸਲ ਕੀਤੀ। ਇਸੇ ਤਰ੍ਹਾਂ ਪਿਸ਼ਾਵਰ ਦੀ ਜੰਗ ਬੜੀ ਅਹਿਮ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੂੰ ਬਕਾਇਦਾ ਤਾਕੀਦ ਕੀਤੀ ਸੀ ਕਿ ਤੁਸੀਂ ਮੇਰੇ ਪੋਤਰੇ ਕੰਵਲ ਨੌ ਨਿਹਾਲ ਸਿੰਘ ਨੂੰ ਮੈਦਾਨੇ ਜੰਗ ਵਿੱਚ ਯੁੱਧ ਨੀਤੀ ਦੀ ਸਿਖਲਾਈ ਦਿਓ। ਕੰਵਲ ਨੌ ਨਿਹਾਲ ਸਿੰਘ ਦੀ ਉਮਰ ਚੌਦਾਂ ਸਾਲ ਸੀ ਜਦੋਂ ਉਹ ਹਰੀ ਸਿੰਘ ਨਲੂਏ ਦੇ ਨਾਲ ਪਿਸ਼ਾਵਰ ਫਤਿਹ ਕਰਨ ਵਾਸਤੇ ਗਿਆ। ਆਪਣੀ ਬਹਾਦਰੀ, ਸੂਰਬੀਰਤਾ ਤੇ ਖਾਲਸਾ ਰਾਜ ਪ੍ਰਤੀ ਸਮਰਪਣ ਭਾਵਨਾ ਸਦਕਾ ਇਸ ਜਰਨੈਲ ਨੂੰ ਕਸ਼ਮੀਰ ਦਾ ਗਵਰਨਰ ਬਣਾਇਆ ਗਿਆ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੂੰ ਆਪਣੇ ਨਾਮ ਦਾ ਸਿੱਕਾ ਜਾਰੀ ਕਰਨ ਦਾ ਅਧਿਕਾਰ ਵੀ ਦਿੱਤਾ। ਪਿਸ਼ਾਵਰ ਤੋਂ ਪਿੱਛੋਂ ਹਰੀ ਸਿੰਘ ਨੇ ਜਮਰੌਦ ਤੇ ਫਤਿਹ ਹਾਸਲ ਕੀਤੀ।
ਸਰਦਾਰ ਹਰੀ ਸਿੰਘ ਨਲੂਆ ਵੱਲੋਂ ਜਮਰੌਦ ਦੇ ਵਿੱਚ ਇੱਕ ਕਿਲ੍ਹਾ ਤਿਆਰ ਕਰਵਾਇਆ ਗਿਆ, ਜੋ ਹੁਣ ਵੀ ਉੱਥੇ ਮੌਜੂਦ ਹੈ, ਅਤੇ ਜਿਸ ਕਮਰੇ ਦੇ ਅੰਦਰ ਹਰੀ ਸਿੰਘ ਨੇ ਆਖਰੀ ਸਾਹ ਲਏ, ਉਸ ਕਮਰੇ ਦੇ ਬਾਹਰ ਲੱਗੀ ਤਖਤੀ ਤੇ ਫਾਰਸੀ 'ਚ ਅੱਜ ਵੀ ਹਰੀ ਸਿੰਘ ਨਲੂਆ ਦਾ ਨਾਮ ਲਿਖਿਆ ਹੋਇਆ ਹੈ। ਉਸ ਮਿੱਟੀ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਖੌਫ ਸੀ, ਡਰ ਸੀ। ਫਰਾਂਸ ਦਾ ਇੱਕ ਲਿਖਾਰੀ ਲਿਖਦਾ ਹੈ ਕਿ ਮੈਂ ਇਸ ਜਰਨੈਲ ਦੀ ਸ਼ਹਾਦਤ ਤੋਂ ਚਾਲੀ ਸਾਲ ਬਾਅਦ ਉਸ ਇਲਾਕੇ ਵਿੱਚ ਆਇਆ। ਉੱਥੇ ਇੱਕ ਬੱਚਾ ਰੋ ਰਿਹਾ ਸੀ ਤੇ ਉਸ ਦੀ ਪਠਾਣੀ ਮਾਂ ਉਸ ਬੱਚੇ ਨੂੰ ਇਹ ਕਹਿ ਰਹੀ ਸੀ, ਚੁੱਪ ਸਾ ਹਰੀਆ ਰਾਗਲੇ, ਕਿ ਚੁੱਪ ਕਰ ਜਾ, ਹਰੀ ਸਿੰਘ ਨਲੂਆ ਆ ਜਾਊਗਾ। ਐਡਾ ਖੌਫ ਸੀ ਹਰੀ ਸਿੰਘ ਨਲੂਏ ਦਾ। ਜਮਰੌਦ ਜਿੱਤਣ ਤੋਂ ਬਾਅਦ ਹਰੀ ਸਿੰਘ ਨਲੂਆ ਦਾ ਅਗਲਾ ਨਿਸ਼ਾਨਾ ਸੀ ਕਾਬਲ, ਅਫਗਾਨਿਸਤਾਨ ਦੀ ਰਾਜਧਾਨੀ। ਇੱਕ ਅੰਗਰੇਜ਼ ਇਤਿਹਾਸਕਾਰ ਇੱਥੋਂ ਤੱਕ ਲਿਖਦਾ ਹੈ ਕਿ ਹਰੀ ਸਿੰਘ ਨਲੂਆ ਜੇ ਸ਼ਹੀਦ ਨਾ ਹੁੰਦਾ, ਉਸਨੇ ਅਫਗਾਨਿਸਤਾਨ ਛੱਡੋ, ਪੂਰੇ ਏਸ਼ੀਆ ਵਿੱਚ ਸਿੱਖ ਰਾਜ ਕਾਇਮ ਕਰ ਦੇਣਾ ਸੀ। ਹਰੀ ਸਿੰਘ ਨਲੂਆ ਨੇ ਅਠਾਰਾਂ ਸੌ ਛੱਤੀ ਵਿੱਚ ਜਮਰੌਦ ਜਿੱਤਣ ਤੋਂ ਬਾਅਦ ਚੁਰੰਜਾ ਦਿਨਾਂ 'ਚ ਉੱਥੇ ਕਿਲ੍ਹਾ ਕਾਇਮ ਕੀਤਾ। ਹਜ਼ਾਰਾਂ ਦੀ ਗਿਣਤੀ ਵਿੱਚ ਕਿਲ੍ਹੇ ਅੰਦਰ ਫੌਜ ਹੁੰਦੀ ਸੀ। ਹੁਣ ਗੱਲ ਕਰਦੇ ਹਾਂ ਕਿ ਕਿਵੇਂ ਜਮਰੌਦ ਦੀ ਜੰਗ ਇਸ ਯੋਧੇ ਦੀ ਆਖਰੀ ਜੰਗ ਬਣ ਜਾਂਦੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦਾ ਵਿਆਹ ਆਉਂਦਾ ਹੈ। ਉਸ ਵਿਆਹ ਵਿੱਚ ਦੂਰੋਂ ਦੂਰੋਂ ਲੋਕਾਂ ਨੂੰ ਸੱਦਿਆ ਗਿਆ ਸੀ। ਇਤਿਹਾਸਕਾਰ ਦੱਸਦੇ ਨੇ ਕਿ ਤਕਰੀਬਨ ਪੰਜ ਲੱਖ ਬਰਾਤ ਸ਼ੇਰੇ ਪੰਜਾਬ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਜੀ ਦੇ ਵਿਆਹ 'ਚ ਆਈ ਸੀ ਤੇ ਉਸ ਵਿਆਹ ਤੇ ਮਹਾਰਾਜਾ ਰਣਜੀਤ ਸਿੰਘ ਨੇ ਭਾਰਤ ਦੇ ਅੰਗਰੇਜ਼ ਗਵਰਨਰ ਜਨਰਲ ਨੂੰ ਵੀ ਸੱਦਿਆ ਸੀ। ਅੰਗਰੇਜ਼ ਅਫਸਰ ਨੂੰ ਆਪਣੀ ਤਾਕਤ ਦਿਖਾਉਣ ਲਈ ਮਹਾਰਾਜਾ ਸਾਰੇ ਕਿਲ੍ਹਿਆਂ ਤੋਂ ਫੌਜ ਲਾਹੌਰ ਵਿੱਚ ਬੁਲਾਉਂਦਾ ਹੈ। ਜਮਰੌਦ ਦੇ ਕਿਲ੍ਹੇ ਚੋਂ ਵੀ ਫੌਜ ਲਾਹੌਰ ਆ ਜਾਂਦੀ ਹੈ। ਉੱਥੋਂ ਦਾ ਜਿਹੜਾ ਪਠਾਨ ਸੀ, ਹਰੀ ਸਿੰਘ ਨਲੂਏ ਤੋਂ ਕਿੰਨੀ ਵਾਰੀ ਜੰਗ ਹਾਰ ਚੁੱਕਾ ਸੀ। ਜਮਰੌਦ ਦੇ ਕਿਲ੍ਹੇ ਵਿੱਚ ਉਸ ਵੇਲੇ ਸਿਰਫ ਸੱਤ ਸੌ ਖਾਲਸਾ ਫੌਜ ਸੀ ਅਤੇ ਸਰਦਾਰ ਹਰੀ ਸਿੰਘ ਨਲੂਆ ਵੀ ਉਸ ਸਮੇਂ ਉੱਥੇ ਮੌਜੂਦ ਨਹੀਂ ਸੀ, ਕਿਉਂਕਿ ਉਹ ਪਿਸ਼ਾਵਰ ਦੇ ਕਿਲ੍ਹੇ 'ਚ ਸਖਤ ਬਿਮਾਰ ਸੀ। ਉਸ ਤੋਂ ਮੰਜੇ ਤੋਂ ਉੱਠਿਆ ਵੀ ਨਹੀਂ ਜਾ ਰਿਹਾ ਸੀ। ਕਿਸੇ ਨੇ ਇਹ ਖਬਰ ਮੁਹੰਮਦ ਖਾਨ ਤੱਕ ਪਹੁੰਚਾਈ ਕਿ ਤੇਰੇ ਕੋਲ ਕਿਲ੍ਹਾ ਜਿੱਤਣ ਦਾ ਇਹ ਵਧੀਆ ਮੌਕਾ ਹੈ। ਪਿੱਛੋਂ ਉਸਨੇ ਤੀਹ ਹਜ਼ਾਰ ਦੀ ਫੌਜ ਲੈ ਕੇ ਕਿਲ੍ਹੇ ਨੂੰ ਘੇਰਾ ਪਾ ਲਿਆ। ਉਸ ਸਮੇਂ ਖਾਲਸਾ ਫੌਜ ਆਖਰੀ ਸਾਹਾਂ ਤੱਕ ਲੜੀ ਅਤੇ ਉੱਥੋਂ ਚਿੱਠੀ ਲੈ ਕੇ ਬੀਬੀ ਹਰਸ਼ਰਨ ਕੌਰ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਕੋਲ ਆ ਜਾਂਦੀ ਹੈ। ਇਹ ਬੀਬੀ ਹਰਸ਼ਰਨ ਕੌਰ ਹਿੰਦੂ ਪਰਿਵਾਰ ਦੀ ਲੜਕੀ ਸੀ, ਜਿਸ ਦਾ ਡੋਲਾ ਪਠਾਨ ਲੁੱਟ ਲੈਂਦੇ ਹਨ, ਤਾਂ ਸਰਦਾਰ ਹਰੀ ਸਿੰਘ ਨਲੂਆ ਨੇ ਉਸ ਨੂੰ ਵਾਪਸ ਲਿਆਂਦਾ ਸੀ।
ਤਾਂ ਵਾਪਸ ਆਉਣ ਤੇ ਪਰਿਵਾਰ ਨੇ ਉਸ ਨੂੰ ਅਪਣਾਉਣ ਤੋਂ ਨਾਂਹ ਕਰ ਦਿੱਤੀ ਅਤੇ ਪਿੱਛੋਂ ਉਹ ਅੰਮ੍ਰਿਤ ਛਕ ਕੇ ਹਰਸ਼ਰਨ ਕੌਰ ਬਣ ਜਾਂਦੀ ਹੈ। ਉਹ ਕਿਲ੍ਹੇ ਵਿੱਚੋਂ ਭੇਸ ਬਦਲ ਕੇ ਬਾਹਰ ਆਉਂਦੀ ਹੈ ਅਤੇ ਬਚ ਬਚਾ ਕੇ ਹਰੀ ਸਿੰਘ ਨਲੂਆ ਤੱਕ ਪਹੁੰਚ ਜਾਂਦੀ ਹੈ। ਸਖਤ ਬਿਮਾਰ ਮੰਜੇ ਤੇ ਪਿਆ ਕੌਮ ਦਾ ਜਰਨੈਲ ਜਦੋਂ ਚਿੱਠੀ ਪੜ੍ਹਦਾ ਹੈ, ਅੱਖਾਂ ਵਿੱਚ ਲਹੂ ਆ ਜਾਂਦਾ ਹੈ। ਉਸੇ ਸਮੇਂ ਸਰਦਾਰ ਹਰੀ ਸਿੰਘ ਨਲੂਆ ਉੱਥੋਂ ਆਪਣੀ ਫੌਜ ਲੈ ਕੇ ਜਮਰੌਦ ਵੱਲ ਨੂੰ ਕੂਚ ਕਰਦਾ ਹੈ ਅਤੇ ਨਾਲ ਹੀ ਮਹਾਰਾਜੇ ਨੂੰ ਵੀ ਚਿੱਠੀ ਰਾਹੀਂ ਸੰਦੇਸ਼ ਭੇਜਣ ਦੇ ਨਾਲ-ਨਾਲ ਫੌਜ ਭੇਜਣ ਦੀ ਅਪੀਲ ਭੇਜਦਾ ਹੈ, ਜਿਹੜੀ ਕਿ ਗੱਦਾਰਾਂ ਨੇ ਮਹਾਰਾਜਾ ਤੱਕ ਪਹੁੰਚਣ ਨਹੀਂ ਦਿੱਤੀ ਸੀ। ਇਸ ਜਮਰੌਦ ਦੀ ਜੰਗ ਵਿੱਚ ਕੌਮ ਦੇ ਇਸ ਬਹਾਦਰ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਜੀ ਖਾਲਸਾ ਰਾਜ ਦੀਆਂ ਸਰਹੱਦਾਂ ਦੀ ਰਾਖੀ ਕਰਦਿਆਂ ਬਹੁਤ ਹੀ ਗੰਭੀਰ ਜ਼ਖਮੀ ਹੋ ਜਾਂਦੇ ਹਨ। ਲੜਾਈ ਦੌਰਾਨ ਦੋ ਗੋਲੀਆਂ ਹਰੀ ਸਿੰਘ ਨਲੂਆ ਜੀ ਨੂੰ ਲੱਗਦੀਆਂ ਹਨ। ਜ਼ਖਮੀ ਹਾਲਤ ਵਿੱਚ ਵੀ ਉਹ ਅਫਗਾਨੀਆਂ ਨੂੰ ਮਾਰ ਮੁਕਾਉਂਦੇ ਹਨ। ਵੱਖੀ ਵਾਲੀ ਗੋਲੀ, ਜਿਸ ਨਾਲ ਲਹੂ ਕਾਫੀ ਵਗ ਰਿਹਾ ਸੀ, ਪਰ ਹਰੀ ਸਿੰਘ ਨਲੂਆ ਜੀ ਨੇ ਫੈਸਲਾ ਕਰ ਲਿਆ ਕਿ ਉਹ ਅਫਗਾਨੀਆਂ ਵਿੱਚ ਆਪਣੇ ਆਖਰੀ ਸਾਹ ਨਹੀਂ ਲੈਣਗੇ। ਲਹੂ ਲੁਹਾਨ ਹੋਏ ਆਪਣੇ ਘੋੜੇ ਤੇ ਬੈਠਦੇ ਹਨ ਤੇ ਜਮਰੌਦ ਦੇ ਕਿਲ੍ਹੇ ਵਿੱਚ ਚਲੇ ਜਾਂਦੇ ਹਨ, ਜਿੱਥੇ ਮਹਾ ਸਿੰਘ ਉਸ ਨੂੰ ਇੱਕ ਕਮਰੇ ਵਿੱਚ ਲੈ ਜਾਂਦੇ ਹਨ। ਸਰਦਾਰ ਹਰੀ ਸਿੰਘ ਜੀ ਦੀ ਉਸੇ ਹੀ ਰਾਤ ਸ਼ਹੀਦੀ ਹੋ ਜਾਂਦੀ ਹੈ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਜਮਰੌਦ ਦੇ ਕਿਲ੍ਹੇ ਵਿੱਚ ਆਪਣੇ ਆਖਰੀ ਸਾਹ ਲਏ ਸੀ। ਉਸ ਤੋਂ ਬਾਅਦ ਖਾਲਸਾ ਰਾਜ ਨੇ ਇੱਕ ਇੰਚ ਵੀ ਜ਼ਮੀਨ ਜਿਹੜੀ ਜਿੱਤੀ ਨਹੀਂ ਸੀ। ਖਾਲਸਾ ਰਾਜ ਦੀਆਂ ਹੱਦਾਂ ਵਿੱਚ ਵਾਧਾ ਸਿਰਫ ਤੇ ਸਿਰਫ ਹਰੀ ਸਿੰਘ ਨਲੂਆ ਦੇ ਨਾਲ ਹੀ ਸੀ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਖਾਲਸਾ ਰਾਜ ਦੀਆਂ ਹੱਦਾਂ ਵੀ ਸੀਮਤ ਹੋ ਕੇ ਰਹਿ ਗਈਆਂ। ਇਹ ਸੀ ਸਰਦਾਰ ਹਰੀ ਸਿੰਘ ਨਲੂਆ ਦੇ ਜੀਵਨ ਦਾ ਮਹਾਨ ਇਤਿਹਾਸ। ਜਿਉਂਦੇ ਜੀ ਤਾਂ ਅਫਗਾਨੀ ਉਹਨਾਂ ਤੋਂ ਥਰ-ਥਰ ਕੰਬਦੇ ਹੀ ਸੀ। ਇਸ ਯੋਧੇ ਦੀ ਸ਼ਹਾਦਤ ਤੋਂ ਬਾਅਦ ਵੀ ਕਿਲ੍ਹੇ ਦੇ ਬਾਹਰ ਖੜ੍ਹੇ ਅਫਗਾਨੀ ਡਰੀ ਗਏ ਸੀ। ਉਸ ਯੋਧੇ ਦੀ ਸ਼ਹਾਦਤ ਕੋਈ ਆਮ ਨਹੀਂ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਲਾਹੌਰ ਵਿੱਚ ਇਹ ਖਬਰ ਮਿਲੀ ਤਾਂ ਉਸਨੇ ਅੱਖਾਂ ਵਿੱਚ ਹੰਝੂ ਵਹਾ ਕੇ ਇਹ ਗੱਲ ਕਹੀ ਸੀ ਕਿ ਅੱਜ ਭਾਵੇਂ ਮੇਰਾ ਅੱਧਾ ਰਾਜ ਚਲਾ ਜਾਂਦਾ, ਮੈਨੂੰ ਕੋਈ ਦੁੱਖ ਨਹੀਂ ਸੀ ਹੋਣਾ। ਮੇਰੇ ਕੋਲ ਹਰੀ ਸਿੰਘ ਨਲੂਆ ਜੇ ਜਿਉਂਦਾ ਹੁੰਦਾ ਤਾਂ ਮੈਂ ਉਸ ਅੱਧੇ ਰਾਜ ਨੂੰ ਇੱਕ ਦਿਨ ਵਿੱਚ ਹੀ ਲੈ ਸਕਦਾ ਸੀ। ਜਿੱਥੇ ਇਹ ਜਰਨੈਲ ਬਹਾਦਰ, ਸੂਰਬੀਰ ਤੇ ਨਿਡਰ ਸੀ, ਉੱਥੇ ਇਸ ਦਾ ਨੈਤਿਕ ਕਿਰਦਾਰ ਵੀ ਬਹੁਤ ਉੱਚਾ ਤੇ ਸੁੱਚਾ ਸੀ। ਕਹਿੰਦੇ ਹਨ ਕਿ ਇੱਕ ਵਾਰ ਇੱਕ ਪਠਾਨ ਆਪਣੀ ਪਤਨੀ, ਜਿਸ ਦਾ ਨਾਂ ਬਾਨੋ ਕਰਕੇ ਆਉਂਦਾ ਹੈ, ਨੂੰ ਘਰ ਖਾਲੀ ਕਰਨ ਲਈ ਕਹਿੰਦਾ ਹੈ, ਕਿਉਂਕਿ ਹਰੀ ਸਿੰਘ ਨਲੂਆ ਆ ਰਿਹਾ ਸੀ। ਪਠਾਨ ਦੀ ਘਰਵਾਲੀ ਕਹਿੰਦੀ ਕਿ ਮੈਂ ਤਾਂ ਤੈਨੂੰ ਬਹੁਤ ਬਹਾਦਰ ਸਮਝਿਆ ਸੀ, ਪਰ ਤੂੰ ਤਾਂ ਡਰ ਕੇ ਭੱਜ ਰਿਹਾ ਹੈ। ਉਹ ਕਹਿਣ ਲੱਗਾ ਕਿ ਮੈਂ ਬਹਾਦਰ ਹਾਂ, ਪਰ ਉਸ ਦੀ ਤਾਕਤ ਅੱਗੇ ਕਿਸੇ ਦੀ ਪੇਸ਼ ਨਹੀਂ ਜਾਂਦੀ।
ਪਠਾਨ ਦੀ ਘਰਵਾਲੀ ਬਾਨੋ ਨੇ ਸੋਚਿਆ ਕਿ ਹਰੀ ਸਿੰਘ ਨਲੂਆ ਕਿਸ ਤਰ੍ਹਾਂ ਦਾ ਹੋਵੇਗਾ, ਮੈਂ ਉਸ ਨੂੰ ਮਿਲਣਾ ਚਾਹੁੰਦੀ ਹਾਂ। ਸਮਾਂ ਪਾ ਕੇ ਉਹ ਉੱਥੇ ਪਹੁੰਚਦੀ ਹੈ ਜਿੱਥੇ ਸਿੱਖ ਫੌਜਾਂ ਦੇ ਤੰਬੂ ਲੱਗੇ ਸਨ। ਜਾ ਕੇ ਕਹਿਣ ਲੱਗਦੀ ਹੈ ਕਿ ਮੈਂ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਮਿਲਣਾ ਹੈ। ਉਸ ਨੂੰ ਅੰਦਰ ਭੇਜ ਦਿੱਤਾ ਜਾਂਦਾ ਹੈ। ਇਸ ਮਹਾਨ ਗੁਰਸਿੱਖ ਯੋਧੇ ਨੂੰ ਬਾਨੋ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਨਿਕਾਹ ਕਰਨਾ ਹੈ, ਕਿਉਂਕਿ ਮੈਨੂੰ ਤੇਰੇ ਵਰਗਾ ਬਹਾਦਰ ਪੁੱਤਰ ਚਾਹੀਦਾ ਹੈ। ਸਰਦਾਰ ਹਰੀ ਸਿੰਘ ਨੇ ਸਮਝਾਇਆ ਕਿ ਇਹ ਸਾਡੇ ਧਰਮ ਦਾ ਸਿਧਾਂਤ ਨਹੀਂ ਹੈ। ਉਹ ਬਾਹਰ ਆ ਕੇ ਕਹਿਣ ਲੱਗਦੀ ਹੈ ਕਿ ਮੈਂ ਤੇ ਸੁਣਿਆ ਸੀ ਕਿ ਇਸ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਫਿਰ ਸਰਦਾਰ ਹਰੀ ਸਿੰਘ ਨੇ ਬਾਨੋ ਨੂੰ ਵਾਪਸ ਸੱਦਿਆ। ਉਸ ਵਕਤ ਹਰੀ ਸਿੰਘ ਦੀ ਉਮਰ ਸੀ ਬਤਾਲੀ ਸਾਲ ਅਤੇ ਇਸ ਵੀਹ ਸਾਲ ਦੀ ਪਠਾਨ ਬੀਬੀ ਬਾਨੋ ਦੇ ਅੱਗੇ ਬੈਠ ਕੇ ਇਸ ਜਰਨੈਲ ਨੇ ਕਿਹਾ ਕਿ ਕੀ ਤੈਨੂੰ ਮੇਰੇ ਵਰਗਾ ਪੁੱਤ ਚਾਹੀਦਾ ਹੈ, ਤਾਂ ਅੱਜ ਤੋਂ ਮੈਂ ਹੀ ਤੇਰਾ ਪੁੱਤ ਹਾਂ। ਐਸਾ ਉੱਚਾ ਤੇ ਸੁੱਚਾ ਕਿਰਦਾਰ ਸੀ ਇਸ ਮਹਾਨ ਯੋਧੇ ਦਾ। ਉਸ ਮਹਾਨ ਯੋਧੇ ਦੇ ਅੱਗੇ ਸਾਡਾ ਸਿਰ ਹਮੇਸ਼ਾ ਝੁਕਦਾ ਰਹੇਗਾ। ਉਸ ਨੇ ਨਾ ਸਿਰਫ ਸਿੱਖ ਰਾਜ ਨੂੰ ਮਜ਼ਬੂਤ ਕੀਤਾ, ਸਗੋਂ ਇੱਕ ਪੰਜਾਬੀ ਦੀ ਅਸਲ ਪਰਿਭਾਸ਼ਾ ਪੇਸ਼ ਕਰਦਿਆਂ ਪੰਜਾਬੀ ਵਿਰਾਸਤ ਨੂੰ ਨਵੀਂ ਉਚਾਈ ਵੀ ਦਿੱਤੀ ਹੈ। ਉਹਨਾਂ ਦਾ ਸੰਘਰਸ਼ ਪੰਜਾਬੀਆਂ ਦੀ ਹਿੰਮਤ ਅਤੇ ਜਜ਼ਬੇ ਦੀ ਮਿਸਾਲ ਹੈ, ਜੋ ਮੁਸੀਬਤਾਂ ਵਿੱਚ ਵੀ ਹਾਰ ਨਹੀਂ ਮੰਨਦੇ। ਸਰਦਾਰ ਹਰੀ ਸਿੰਘ ਨਲੂਆ ਪੰਜਾਬੀ ਜਜ਼ਬੇ ਦਾ ਜਿਉਂਦਾ ਸਬੂਤ ਸੀ, ਜਿਸ ਨੇ ਸਾਡੀ ਵਿਰਾਸਤ ਨੂੰ ਅਮਰ ਕਰ ਦਿੱਤਾ। ਇਸ ਯੋਧੇ ਨੂੰ ਪੰਜਾਬੀ ਦਿਲਾਂ ਵਿੱਚ ਜਿਉਂਦਿਆਂ ਰੱਖਣ ਲਈ ਅਤੇ ਪੰਜਾਬੀ ਸਿੱਖ ਵਿਰਸੇ ਦੇ ਇਸ ਮਹਾਨ ਯੋਧੇ ਦੀ ਮਹਾਨ ਕੁਰਬਾਨੀ ਬਾਰੇ ਨਵੀਂ ਪੀੜ੍ਹੀ ਨੂੰ ਜਾਣੂ ਕਰਵਾਉਣ ਲਈ ਇਹ ਉਪਰਾਲਾ ਕੀਤਾ ਗਿਆ ਸੀ। ਤੁਸੀਂ ਇਸ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੱਸ ਕੇ ਕਰ ਸਕਦੇ ਹੋ ਅਤੇ ਅੱਗੇ ਸ਼ੇਅਰ ਵੀ ਕਰ ਸਕਦੇ ਹੋ। ਪੰਜਾਬੀ ਵਿਰਸੇ ਦੀ ਪਛਾਣ ਨੂੰ ਬਰਕਰਾਰ ਰੱਖਣ ਵਾਲੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅੱਗੇ ਨਵੇਂ ਵਿਸ਼ੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।